ਅੱਜ ਦੀ ਵੀਡੀਓ 'ਚ ਬਹੁਤ ਘੱਟ ਬਜਟ ਦੀਆਂ ਕਾਰਾਂ ਨੇ ਜੀ, ਵੀਡੀਓ ਪੂਰੀ ਜ਼ਰੂਰ ਦੇਖਿਓ ਮੇਰਾ ਭਰਾ, ਤੇ ਹੱਥ ਬੰਨ੍ਹ ਕੇ ਰਿਕਵੈਸਟ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਘੱਟ ਬਜਟ ਵਾਲੀਆਂ ਗੱਡੀਆਂ ਲਿਆਉਂਦੇ ਰਹਿੰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ, ਯਾਰ ਬੇਲੀ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ। ਭੰਗੂ ਕਾਰ ਬਾਜ਼ਾਰ ਬਰਨਾਲਾ ਹੰਡਿਆਏ ਵਾਲੇ ਟੀ ਪੁਆਇੰਟ ਤੇ ਆ ਚੁੱਕਿਆ ਇਹ। ਜਦੋਂ ਪਹਿਲੇ ਟੀ ਪੁਆਇੰਟ ਆਉਂਦਾ ਹੰਡਿਆਏ ਵਾਲਾ, ਉੱਥੇ ਗੱਡੀਆਂ ਖੜੀਆਂ ਹੁੰਦੀਆਂ ਨੇ। ਇੱਕ ਬੇਨਤੀ ਹੋਰ ਆ, ਜਮਾਂ ਵੀਡੀਓ ਦੇ ਲਾਸਟ ਤੇ ਇੱਕ ਬੰਦਾ ਖੋਖਰ ਤੋਂ ਰੇਹੜੀਆਂ ਬਣਾਉਂਦਾ ਮੋਟਰਸਾਈਕਲ ਵਾਲੀਆਂ, ਉਹਤੇ ਜ਼ਰੂਰ ਗੌਰ ਕਰਿਓ। ਜਮਾਂ ਲਾਸਟ ਤੇ ਐਡ ਦਿੱਤੀ ਵੀ ਆ। ਤੇ ਕਰਦੇ ਆ ਬਾਈ ਨਾਲ ਗੱਲਬਾਤ।
ਤੇ ਨੈਕਸਟ ਗੱਡੀ ਆਪਣੇ ਕੋਲ ਆ ਖੜੀ ਹੈ ਜੀ, ਮਰੂਤੀ ਕਾਰ ਆ। ਇਹਦੀ ਨੰਬਰ ਪਲੇਟ ਬਾਈ?
ਪੰਜਾਬ ਨੰਬਰ ਆ ਜੀ ਇਹ।
ਪੰਜਾਬ ਨੰਬਰ ਆ।
ਤਿੰਨ ਮਾਡਲ ਆ, ਏਸੀ ਲੱਗਿਆ ਹੋਇਆ ਜੀ, ਗੈਸ ਗੂਸ ਪੈਣ ਵਾਲੀ ਏਸੀ 'ਚ।
ਅੱਛਾ ਅੱਛਾ
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ ਜੀ, ਸੀਟ ਕਵਰ ਮੈਟਿੰਗ ਹੋਈ ਵੀ ਆ, ਡੈਕ ਸਪੀਕਰ ਸਭ ਕੁਝ ਚੱਲਦਾ ਕਰਕੇ ਦੇਵਾਂਗੇ।
ਹੂੰ ਏਸੀ ਉਸੀ ਹੈਗਾ?
ਏਸੀ ਲੱਗਿਆ ਹੋਇਆ ਜੀ, ਹਾਂਜੀ ਹਾਂ ਹਾਂਜੀ ਹਾਂ।
ਏਸੀ ਲੱਗਿਆ ਹੋਇਆ ਪੂਰਾ।
ਗੈਸ ਡਿਮਾਂਡ ਚਾਲੀ ਕੁ ਹਜ਼ਾਰ ਰੁਪਏ ਦੀ ਹੋਈ ਦੇ ਦਾਂਗੇ ਜੀ ਆਪਾਂ ਇਹ।
ਚਾਲੀ ਕੁ ਹਜ਼ਾਰ ਰੁਪਏ ਦੀ ਲਾਸਟ ਛੱਡ ਦਿਓ, ਮੌਕੇ ਤੇ ਮਾਨਤਾਨ ਹੋ ਜੂ ਹਨਾ।
ਮਾਨਤਾਨ ਹੋ ਜੂ, ਹਾਂਜੀ ਹਾਂਜੀ।
ਮਾਡਲ ਕਿੰਨੀ ਦੱਸੀ ਸੀ?
ਤਿੰਨ ਮਾਡਲ ਜੀ,
ਤਿੰਨ ਮਾਡਲ ਮਰੂਤੀ ਕਾਰ ਆ ਵੀਰੇ, ਦੇਖ ਸਕਦੇ ਹੋ ਬਿਲਕੁਲ ਓਕੇ ਪਈ ਆ। ਜੇ ਕਿਸੇ ਭਰਾ ਨੇ ਘਰ ਵਾਸਤੇ ਰੱਖਣ ਵਾਸਤੇ ਲੈਣੀ ਆ, ਬਹੁਤ ਵਧੀਆ ਕਾਰ ਆ। ਵਿੱਚੋਂ ਇੰਟੀਰੀਅਰ ਚੈੱਕ ਕਰਾਉਂਦੇ ਆ ਬਾਈ ਤੁਹਾਨੂੰ, ਤੇ ਵਿੱਚੋਂ ਇੰਟੀਰੀਅਰ ਚੈੱਕ ਕਰ ਸਕਦੇ ਹੋ, ਗੱਡੀ ਬਿਲਕੁਲ ਓਕੇ ਪਈ ਆ ਬਾਈ ਜੀ। ਤੇ ਆਹ ਦਿਖਾਉਂਦੇ ਆ ਤੁਹਾਨੂੰ ਪਿੱਲਰ ਪੁੱਲਰ, ਕੋਈ ਐਕਸੀਡੈਂਟ ਨਹੀਂ ਗੱਡੀ। ਆ ਕੇ ਚੈੱਕ ਕਰ ਸਕਦੇ ਹੋ ਤੁਸੀਂ, ਟਰਾਈ ਲੈ ਸਕਦੇ ਹੋ ਗੱਡੀ ਦੀ, ਚਲਾ ਕੇ ਦੇਖ ਸਕਦੇ ਹੋ ਤੇ ਫਿਰ ਤੁਸੀਂ ਪਰਚੇਜ ਕਰਿਓ। ਪਹਿਲਾਂ ਆ ਕੇ ਗੱਡੀ ਦੀ ਟਰਾਈ ਲਿਓ ਬਾਈ। ਤੇ ਆਹ ਨੰਬਰ ਦੇਖ ਸਕਦੇ ਹੋ ਪਿੱਛੇ ਤੁਸੀਂ, ਮੂਹਰਲੀ ਨੰਬਰ ਪਲੇਟ ਲਾਹੀ ਹੋਈ ਆ, ਉਹ ਲਾਉਣ ਵਾਲੀ ਆ। ਥੋੜ੍ਹਾ ਜਿਹਾ ਕੰਮ ਪੈਂਡਿੰਗ ਦੇ ਵਿੱਚ ਪਿਆ ਸੀਗਾ, ਉਹ ਕਰ ਦੇਣਗੇ। ਬੈਕ ਕੈਮਰਾ ਗੱਡੀ ਦੇ ਲੱਗਿਆ ਹੋਇਆ, ਪਿੱਛੋਂ ਦੇਖ ਸਕਦੇ ਹੋ ਡਿੱਗੀ ਵਗੈਰਾ ਬਿਲਕੁਲ ਓਕੇ ਆ, ਕੋਈ ਡੈਂਟ ਫੈਂਟ ਨਹੀਂ ਹੈਗਾ ਗੱਡੀ ਦੇ।
ਰਜਿਸਟਰਡ ਪੰਦਰਾਂ।
Ford Figo ਤੇਰਾਂ ਮਾਡਲ,
ਹਾਂਜੀ, ਰਜਿਸਟਰਡ ਪੰਦਰਾਂ, ਤੀਹ ਤੱਕ ਪਾਸ।
ਪੰਦਰਾਂ ਚ ਰਜਿਸਟਰ ਹੋਈ ਵੀ ਆ ਗੱਡੀ, ਤੀਹ ਤੱਕ ਗੱਡੀ ਦੀ ਪਾਸਿੰਗ ਪਈ ਆ ਹਨਾ।
ਹਾਂਜੀ, ਤੀਹ ਤੱਕ ਪਾਸ ਆ ਜੀ।
ਉਹ ਲਾਏ ਗੱਡੀ ਤੇ ਚੜੇ ਪਏ ਨੇ ਬਾਈ।
ਹਾਂਜੀ
ਤੇ ਦੇਖ ਸਕਦੇ ਹੋ ਗੱਡੀ ਦੀ ਕੰਡੀਸ਼ਨ ਦੇ। ਲੋਨ ਵਗੈਰਾ ਹੋ ਜੂ ਬਾਈ ਇਹਤੇ?
ਹਾਂਜੀ, ਲੋਨ ਹੋ ਜਾਊਗਾ ਜੀ।
ਅੱਛਾ, ਤੇ ਕਿੰਨੇ ਓਨਰ ਆ ਇਹ?
ਹਾਂਜੀ। ਇਹ ਦੂਜੇ ਓਨਰ ਆ ਜੀ।
ਦੂਜੇ ਓਨਰ ਆ।
ਹਾਂਜੀ।
ਤੇ ਕਿੰਨੇ ਦੀ ਛੱਡ ਦਿਆਂਗੇ ਆਪਾਂ ਲਾਸਟ ਇਹ?
ਇਹ ਦੇ ਦਾਂਗੇ ਆਪਾਂ ਇੱਕ ਅੱਸੀ ਦੀ ਦੇ ਦਾਂਗੇ ਜੀ।
ਇੱਕ ਅੱਸੀ ਦੀ ਛੱਡ ਦਿਆਂਗੇ ਆਪਾਂ, ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ ਜਾਊਗਾ ਜੀ।
ਤੇ ਗੱਡੀ ਦਿਖਾਉਣੇ ਆ ਤੁਹਾਨੂੰ ਘੁੰਮ ਕੇ ਜੀ, ਗੱਡੀ ਚੈੱਕ ਕਰ।
ਹਾਂਜੀ ਬਾਈ ਜੀ, Ford Figo ਗੱਡੀ ਆ, ਦੋ ਹਜ਼ਾਰ ਤੇਰਾਂ ਦਾ ਇਹ ਮਾਡਲ ਆ, ਦੋ ਹਜ਼ਾਰ ਤੀਹ ਤੱਕ ਗੱਡੀ ਦੀ ਪਾਸਿੰਗ ਵੈਲਿਡ ਪਈ ਆ ਤੇ ਗੱਡੀ ਇਹ ਇੱਕ ਅੱਸੀ ਰੇਟ ਰੱਖਿਆ ਹੋਇਆ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਗੱਡੀ ਬਿਲਕੁਲ ਓਕੇ ਪਈ ਆ, ਇੰਜਨ ਗੇਅਰ, ਏਸੀ, ਹੀਟਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਆ ਬਾਈ ਜੀ। ਤੇ ਦੋ ਹਜ਼ਾਰ ਤੇਰਾਂ ਮਾਡਲ, ਰਜਿਸਟਰਡ ਹੋਈ ਹੋਈ ਆ ਇਹ ਗੱਡੀ ਪੰਦਰਾਂ ਦੇ ਵਿੱਚ। ਵਿੱਚੋਂ ਇੰਟੀਰੀਅਰ ਦਿਖਾ ਦਿੰਦੇ ਆ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ ਪਿਆ। ਜੇ ਕਿਸੇ ਭਰਾ ਨੇ ਘਰੇ ਰੱਖਣ ਵਾਸਤੇ ਗੱਡੀ ਲੈਣੀ ਆ ਤਾਂ ਬਾਈਆਂ ਤੋਂ ਪਰਚੇਜ ਕਰ ਸਕਦਾ। ਆਪਣੇ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਨੂੰ ਲਿਆ ਕੇ ਗੱਡੀ ਦੀ ਪਹਿਲਾਂ ਟਰਾਈ ਲਿਓ ਬਾਈ, ਗੱਲ ਫੇਰ ਕਰਿਓ। ਤੇ ਗੱਡੀ ਜੇ ਤੁਹਾਨੂੰ ਓਕੇ ਲੱਗੀ, ਵਧੀਆ ਲੱਗੀ ਤਾਂ ਗੱਡੀ ਪਰਚੇਜ ਕਰ ਸਕਦੇ ਹੋ। ਪਹਿਲਾਂ ਟਰਾਈ ਲਿਓ ਗੱਡੀ, ਆਪਣੀ ਤਸੱਲੀ ਜ਼ਰੂਰ ਕਰਿਓ ਆ ਕੇ। ਗੱਡੀ ਪੰਜਾਬ ਨੰਬਰ ਗੱਡੀ ਆ, Ford Figo, ਦੇਖ ਸਕਦੇ ਹੋ।
ਅੱਛਾ, ਗੱਡੀ ਬਾਈ
ਦੋ ਹਜ਼ਾਰ ਚਾਰ ਮਾਡਲ ਜਨ ਜੀ,
ਦੋ ਹਜ਼ਾਰ ਚਾਰ ਮਾਡਲ zen, ਪਾਸਿੰਗ ਕਿੰਨੇ ਤੱਕ ਪਈ ਆ?
ਪਾਸਿੰਗ ਪਈ ਆ ਜੀ ਹਜੇ ਚੌਵੀ ਚੌਵੀ ਦੀ ਆ ਜੀ।
ਚੌਵੀ ਚੌਵੀ?
ਹਾਂਜੀ ਹਾਂ।
ਠੀਕ ਆ। ਤੇ ਇਹ ਕਿੰਨਵੇਂ ਓਨਰ ਆ?
ਇਹ ਇਹ ਵੀ ਦੂਜੇ ਓਨਰ ਆ ਜੀ।
ਤੇ ਲੋਨ ਵਗੈਰਾ ਹੋ ਜੂ ਇਹ ਤੇ?
ਇਹ ਤੇ ਮਤਲਬ ਲੋਕਲ ਇਕੱਲੇ ਬਰਨਾਲੇ ਦੇ ਬੰਦੇ ਲਈ ਹੋ ਜਾਊਗਾ ਜੀ।
ਅੱਛਾ।
ਹਾਂਜੀ ਹਾਂ।
ਤੇ ਡਿਮਾਂਡ ਇਹਦੀ ਕੀ ਰੱਖਤੀ?
ਇਹ ਅਠਾਹਠ ਹਜ਼ਾਰ ਰੁਪਏ ਦੀ ਹੈ ਜੀ।
ਅਠਾਹਠ ਹਜ਼ਾਰ ਰੁਪਏ ਚੋਂ ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਨ ਹੋ ਜਾਊਗਾ ਜੀ।
ਠੀਕ ਆ ਜੀ। ਤੇ ਪੈਟਰੋਲ ਆ ਹਨਾ ਦਾ?
ਪੈਟਰੋਲ ਜੀ, ਪੈਟਰੋਲ।
ਪੈਟਰੋਲ ਵੇਰੀ।
ਲਓ ਜੀ, zen ਗੱਡੀ ਆ, ਦੋ ਹਜ਼ਾਰ ਚਾਰ ਦਾ ਇਹ ਮਾਡਲ ਆ ਜੀ, ਚੌਵੀ ਤੱਕ ਪਾਸਿੰਗ ਗੱਡੀ ਦੀ ਪਈ ਆ, ਪਤਾ ਨਹੀਂ ਕਿੰਨੇ ਮਹੀਨੇ ਤੱਕ ਆ, ਉਹ ਆਪਾਂ ਪੁੱਛਣਾ ਭੁੱਲ ਗਏ। ਅਤੇ ਅਠਾਹਠ ਹਜ਼ਾਰ ਗੱਡੀ ਦੀ ਰੱਖੀ ਹੋਈ ਆ ਡਿਮਾਂਡ। ਵਿੱਚੋਂ ਇੰਟੀਰੀਅਰ ਦਿਖਾ ਦਿੰਦੇ ਆ ਤੁਹਾਨੂੰ ਜੀ। ਇੰਟੀਰੀਅਰ ਵਿੱਚੋਂ ਬਿਲਕੁਲ ਨੀਟ ਐਂਡ ਕਲੀਨ ਆ ਜੀ। ਰੇਟ ਦੇ ਅਕੋਰਡਿੰਗ, ਬਜਟ ਦੇ ਅਕੋਰਡਿੰਗ ਗੱਡੀ ਬਿਲਕੁਲ ਸਾਫ਼ ਆ ਜੀ। ਅਠਾਹਠ ਹਜ਼ਾਰ ਰੁਪਏ 'ਚੋਂ ਤੁਹਾਨੂੰ ਮਾਣ ਤਾਣ ਹੋ ਜਾਊਗਾ। ਜਿਵੇਂ ਬਾਈ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਆ ਹੈ ਨਾ, ਘੱਟ ਪੈਸਿਆਂ 'ਤੇ ਤੁਹਾਨੂੰ ਵਧੀਆ ਕਾਰ ਆ ਗਈ। ਕੋਈ ਦੇਖ ਸਕਦੇ ਹੋ ਮਗਰ ਨੂੰ ਡਿੱਗੀ ਦੇਖ ਸਕਦੇ ਹੋ, ਕੋਈ ਇੱਕ ਸਕ੍ਰੈਚ ਨਹੀਂ ਹੈਗਾ। ਦੇਖ ਸਕਦੇ ਹੋ ਡਿੱਗੀ 'ਤੇ ਕੋਈ ਡੈਂਟ ਨਹੀਂ, ਫੈਂਟ ਨਹੀਂ, ਗੱਡੀ ਬਿਲਕੁਲ ਓਕੇ ਪਈ ਆ। ਤੁਸੀਂ ਆਪਣੇ ਸਲਾਹਕਾਰ ਨੂੰ ਨਾਲ ਲੈ ਕੇ ਨੀਚੇ ਗਏ ਦਿੱਤੇ ਗਏ ਨੰਬਰਾਂ 'ਤੇ ਕੰਟੈਕਟ ਕਰਕੇ ਗੱਡੀ ਤੁਸੀਂ ਪਰਚੇਜ ਬਾਈ ਕਰ ਸਕਦੇ ਹੋ। ਅਤੇ ਗੱਡੀ ਧੋਣ ਵਾਲੀ ਖੜ੍ਹੀ ਆ, ਆਪਾਂ ਕੋਈ ਤੁਹਾਨੂੰ ਚਮਕਾ ਕੇ ਨਹੀਂ ਦਿਖਾਈ ਹੋਈ ਗੱਡੀ, ਇਹ ਉੱਦਾਂ ਹੀ ਰੇਤਾ ਮਿੱਟੀ ਪਿਆ ਹੋਇਆ, ਧੋ ਕੇ ਇਹਨੇ ਹੋਰ ਵੀ ਚਮਕ ਜਾਣਾ। ਮੂਹਰਲਾ ਵਿਊ ਦੇਖ ਸਕਦੇ।
ਗੱਡੀ ਆਪਣੇ ਕੋਲੇ ਮਰੂਤੀ ਹੈ ਨਾ ਬਾਈ?
ਦੋ ਹਜ਼ਾਰ ਨੌਂ ਮਾਡਲ ਜੀ।
ਦੋ ਹਜ਼ਾਰ ਨੌਂ ਮਾਡਲ ਮਰੂਤੀ, ਚੰਡੀਗੜ੍ਹ ਨੰਬਰ ਆ ਨਾ ਬਾਈ?
ਪਾਸਿੰਗ ਪਈ ਆ, ਸਰਕਾਰੀ ਪਲੇਟਾਂ ਲਾਏ ਲੱਗੇ ਵੇ ਆ ਜੀ।
ਪਾਸਿੰਗ ਪਈ ਆ।
ਹਾਂਜੀ।
ਤੇ ਹੋਰ ਇਹਦਾ ਕੋਈ ਏਸੀ ਵਗੈਰਾ?
ਨਹੀਂ, ਨੌਨ ਏਸੀ ਆਈ ਗੱਡੀ।
ਨੌਨ ਏਸੀ ਆ।
ਹਾਂਜੀ।
ਤੇ ਟਾਇਰ ਕਿੰਨੇ ਪਏ ਆ?
ਟਾਇਰ ਚਾਲੀ ਪੰਜਾਹ ਪੈਸੇ ਜੀ।
ਤੇ ਓਨਰ ਕਿੰਨੇ ਆ ਗੱਡੀ ਇਹ?
ਓਨਰ ਪਾਈ ਫਸਟ ਓਨਰ ਆਈ ਹੈ।
ਫਸਟ ਓਨਰ ਹਲੇ, ਪਹਿਲੇ ਮਾਲਕ ਦੇ ਨਾਲ, ਦੂਜੇ ਦੇ ਹੋਣੀ ਆ ਹਲੇ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਾਗਜ਼ ਪੱਤਰ ਓਕੇ ਨੇ ਪੂਰੇ ਗੱਡੀ ਦੇ?
ਸਾਰਾ ਕੁਝ ਮਿਲੂਗਾ, ਹਾਂਜੀ ਹਾਂਜੀ।
ਤੇ ਡਿਮਾਂਡ ਗੱਡੀ ਦੀ?
ਇਹ ਪੈਂਹਠ ਹਜ਼ਾਰ ਜੀ ਓਨਲੀ, ਜਮਾਂ ਲੈਸ ਪ੍ਰਾਈਜ਼।
ਪੈਂਹਠ ਹਜ਼ਾਰ ਰੁਪਏ ਦੀ।
ਹਾਂਜੀ।
ਤੇ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜੂ ਹਨਾ?
ਹਾਂਜੀ, ਨੈਕਸਟ ਗੱਡੀ ਆਪਣੇ ਕੋਲੇ ਦੋ ਹਜ਼ਾਰ ਨੌ ਮਾਡਲ ਮਰੂਤੀ ਆ, ਚੰਡੀਗੜ੍ਹ ਨੰਬਰ ਆ, ਵਿਦ ਅਲਾਏ ਟਾਇਰ ਵਧੀਆ ਚੜ੍ਹੇ ਪਏ ਨੇ ਗੱਡੀ ਦੇ, ਅਲਾਏ ਵਧੀਆ ਪਏ ਨੇ। ਵਿੱਚੋਂ ਇੰਟੀਰੀਅਰ ਦਿਖਾ ਦਿੰਦੇ ਹਾਂ ਤੁਹਾਨੂੰ, ਅਤੇ ਵਿੱਚੋਂ ਇੰਟੀਰੀਅਰ ਦੇਖ ਸਕਦੇ ਹੋ। ਮੈਟਿੰਗ ਵਗੈਰਾ ਜ਼ਰੂਰ ਹੋਣ ਵਾਲੀ ਆ, ਮੈਟ ਬਈ ਉਹ ਆਪਾਂ ਕਰ ਸਕਦੇ ਆਂਗੇ, ਆਪ ਵੀ ਚੜ੍ਹਾ ਸਕਦੇ ਹਾਂ, ਕਵਰ ਚੜ੍ਹ ਜਾਣਗੇ, ਮੈਟਿੰਗ ਹੋ ਜੂ, ਵਿੱਚੋਂ ਗੱਡੀ ਬਿਲਕੁਲ ਸਾਫ਼ ਹੋ ਜਾਣੀ ਆ। ਪਾਸਿੰਗ ਗੱਡੀ ਦੀ ਪਈ ਆ ਜੀ ਹਲੇ। ਰੇਟ ਗੱਡੀ ਦਾ ਰੱਖਿਆ ਹੋਇਆ ਪੈਂਹਠ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਹੋ ਜੂ। ਨੌ ਮਾਡਲ, ਚੰਡੀਗੜ੍ਹ ਨੰਬਰ, ਤੁਹਾਨੂੰ ਪੈਂਹਠ ਹਜ਼ਾਰ ਰੁਪਏ ਦੀ ਮਰੂਤੀ ਮਿਲ ਰਹੀ ਆ। ਜੇ ਕਿਸੇ ਭਰਾ ਦੇ ਪਸੰਦ ਆ ਤਾਂ ਆਪਣੇ ਸਲਾਹਕਾਰ ਨੂੰ ਨਾਲ ਲੈ ਕੇ ਗੱਡੀ ਪਰਚੇਜ ਕਰ ਸਕਦੇ ਹੋ। ਟਰਾਈ ਲੈ ਲਿਓ ਆ ਕੇ। ਨੌਨ ਏ ਸੀ ਆ ਬਾਈ ਗੱਡੀ, ਅਤੇ ਤੁਹਾਨੂੰ ਪਿੱਲਰ ਵਗੈਰਾ ਚੈੱਕ ਕਰਵਾਈ ਦਿੱਤੇ। ਇੱਕ ਵਾਰ ਤੁਹਾਨੂੰ ਫਰੰਟ ਵਿਊ ਫੇਰ ਦਿਖਾ ਦਿੰਦੇ ਹਾਂ। ਗੱਡੀ ਬਿਲਕੁਲ ਓਕੇ ਆ, ਨੌ ਮਾਡਲ।
ਇਹ ਮੋਡੀ ਮੋਡੀਫਾਈ ਹੋਈ ਵੀ ਆ ਮਰੂਤੀ, ਨੜਿਨਵੇਂ ਮਾਡਲ ਆ ਜੀ। Power window, power steering, power brake, sunroof ਲੱਗਿਆ ਇਲੈਕਟ੍ਰੋਨਿਕ, Alto ਵਾਲਾ ਇੰਜਨ ਗੇਅਰ ਆ, ਸੀ ਐਨ ਜੀ ਲੱਗੀ ਵਿਆ, ਫੁੱਲ ਗੱਡੀ ਮੋਡੀਫਾਈ, ਲਾਏ ਟਾਇਰ ਨਵੇਂ ਲੱਗੇ ਹੋਏ ਨੇ ਜੀ।
ਹੂੰ ਅੱਛਾ।
ਜੇ ਕੋਈ ਮਤਲਬ ਸ- ਅਹ ਕਹਿ ਦਿੰਦੇ ਆ, ਦੋ ਚੇਪੀਆਂ ਲਾ ਕੇ ਕਹਿੰਦੇ ਫੁੱਲ ਮੋਡੀਫਾਈ, ਮਤਲਬ ਮਤਲਬ ਇਹ ਚੀਜ਼ਾਂ ਹੁੰਦੀਆਂ ਨੇ ਫੁੱਲ ਮੋਡੀਫਾਈ ਜੀ।
ਹੂੰ ਅੱਛਾ, ਠੀਕ ਆ।
ਹਾਂਜੀ ਹਾਂ।
ਤੇ ਡਿਮਾਂਡ ਇਹਦੀ?
ਡਿਮਾਂਡ ਮੰਨ ਲਓ ਮੇਰਾ ਇਹਦੇ ਸਵਾ ਦੋ ਲੱਖ ਰੁਪਇਆ ਖਰਚਾ ਆਇਆ ਹੋਇਆ ਜੀ, ਤੇ ਆਪਾਂ ਦੇ ਦਾਂਗੇ ਸਿਰਫ ਤੇ ਸਿਰਫ ਗੱਡੀ ਇਹ ਇੱਕ ਲੱਖ ਸੱਠ ਹਜ਼ਾਰ ਦੀ ਦੇ ਦਾਂਗੇ। ਮੰਨ ਲਓ ਸਾਈਡ ਸੀਸੇ ਵੀ ਪਾਵਰ ਨਹੀਂ ਇਹਦੇ।
ਅੱਛਾ ਜੀ, ਬਿਲਕੁਲ ਓਕੇ ਕਰੀ ਵੀ ਆ ਜਣੀ,
ਹਾਂਜੀ ਹਾਂ। ਹਾਂਜੀ ਹਾਂਜੀ, ਫੁੱਲ ਮੋਡੀਫਿਕੇਸ਼ਨ ਹੋਈ ਵੀ ਆ ਗੱਡੀ ਦੀ।
ਇੱਕ ਰੁਪਿਆ ਲਾਉਣ ਦੀ ਲੋੜ ਨਹੀਂ ਹਨਾ।
ਹਾਂਜੀ ਹਾਂਜੀ, ਟਾਇਰ ਜਮਾ ਨਵੇਂ ਜੀ, ਲਾਏ ਨਵੇਂ ਜਮਾ ਜੀ।
ਟਾਇਰ ਚੈੱਕ ਕਰ ਸਕਦੇ ਹੋ, ਏਸੀ ਵਗੈਰਾ ਉਹ ਚੱਲਦਾ?
ਸਭ ਕੁਝ ਚੱਲਦਾ ਜੀ।
ਏਸੀ ਬਾਈ ਚੱਲਦਾ, ਹੀਟਰ, ਸਨਰੂਫ ਲੱਗਿਆ ਹੋਇਆ ਗੱਡੀ ਦੇ ਉਹ,
ਬੈਕ ਕੈਮਰਾ, ਸਕਰੀਨ ਸਭ ਕੁਝ ਲੱਗਿਆ ਜੀ।
ਤੇ ਦੇਖ ਸਕਦੇ ਹੋ back camera, Android touch player ਲੱਗਿਆ ਹੋਇਆ ਬਾਈ ਦਾ। ਉਹ ਤਾਂ ਨਹੀਂ ਲੱਗਿਆ ਹਨਾ? ਉਹ ਹਾਂ, ਉਹ ਸਕਰੀਨ ਲੱਗੀ ਵੀ ਆ ਸੱਚ, ਬੈਕ ਕੈਮਰਾ ਲੱਗਿਆ ਹੋਇਆ ਗੱਡੀ ਦੇ।
ਐ ਉਹ ਸਭ ਕੁਝ ਲੱਗਿਆ। ਹਾਂਜੀ ਹਾਂਜੀ
ਇੱਕ ਇੱਕ ਚੀਜ਼ ਗੱਡੀ ਦੇ ਵਿੱਚ ਇੰਸਟਾਲ ਕਰੀ ਪਈ ਆ, ਕੋਈ ਤੁਹਾਨੂੰ ਖਰਚਾ ਕਰਨ ਦੀ ਲੋੜ ਨਹੀਂ। ਆਹ ਦੇਖ ਸਕਦੇ ਹੋ ਸਨਰੂਫ ਉੱਪਰ ਕੰਮ ਕਰਦਾ ਹਨਾ ਬਾਈ ਪ੍ਰੋਪਰ।
ਹਾਂਜੀ ਹਾਂਜੀ, ਇਲੈਕਟ੍ਰੋਨਿਕ ਆ ਜੀ।
ਤੇ ਆਹ ਟਾਇਰ ਦੇਖ ਸਕਦੇ ਹੋ, ਇੱਕ ਟਾਇਰ ਨਹੀਂ ਚਾਰੋਂ ਟਾਇਰ ਨਵੇਂ ਨੇ ਗੱਡੀ ਦੇ। ਤੇ ਦੇਖ ਸਕਦੇ ਹੋ ਕਾਰ ਪਿੱਛੋਂ ਦੇਖ ਸਕਦੇ ਹੋ ਇੰਟੀਰੀਅਰ ਗੱਡੀ ਦਾ, ਬਹੁਤ ਓਕੇ ਕਾਰ ਪਈ ਆ ਬਾਈ। ਜੇ ਕਿਸੇ ਨੇ ਭਰਾ ਨੇ ਪਰਚੇਜ ਕਰਨੀ ਆ ਤਾਂ ਬਾਈਆਂ ਕੋਲੇ ਅਵੇਲੇਬਲ ਆ। ਇਸ ਟਾਈਮ ਲਾਏ ਚੜੇ ਹੋਏ ਨੇ ਕਾਰ ਦੇ, ਕੋਈ ਕਮੀ ਨਹੀਂ ਛੱਡੀ ਵੀ ਕਾਰ ਦੇ ਵਿੱਚ, ਸਾਰਾ ਕੁਝ ਲੱਗਿਆ ਹੋਇਆ ਹੈਗਾ। ਤੇ ਲਾਸਟ ਕਿੰਨੇ ਤੱਕ ਛੱਡ ਦਿਆਂਗੇ ਫਿਰ?
ਇਹ ਦੇ ਦਾਂਗੇ ਜੀ ਆਪਾਂ ਇੱਕ ਸੱਠ ਦੀ ਦੇ ਦਾਂਗੇ ਜੀ।
ਇੱਕ ਸੱਠ ਦੀ ਦੇ ਦੋਗੇ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਨੈਕਸਟ ਗੱਡੀ ਬਾਈ?
ਇਹ ਹੋਂਡਾ ਸਿਟੀ ਜੀ, ਪੈਟਰੋਲ ਇਹ ਵੀ।
ਅੱਛਾ, ਹੋਂਡਾ ਸਿਟੀ ਪੈਟਰੋਲ।
ਹਾਂਜੀ, ਪੈਟਰੋਲ ਸੀ ਐਨ ਜੀ, ਸਨਰੂਫ ਇਹਦੇ ਵੀ ਲੱਗਿਆ ਜੀ, ਐਂਪ ਵੂਫਰ, ਲਾਏ ਟਾਇਰ ਨਵੇਂ ਲੱਗੇ ਨੇ ਜੀ।
ਹੂੰ ਹੂੰ
ਇੰਜਨ ਗੇਅਰ ਦੀ ਫੁੱਲ ਫੁੱਲ ਗਾਰੰਟੀ ਆਪਣੀ ਸਤਾਈ ਤੱਕ ਪਾਸ ਆਈ ਹੈ।
ਅੱਛਾ, ਤੇ ਡਿਮਾਂਡ?
ਹਾਂਜੀ ਹਾਂ। ਇਹ ਮਤਲਬ ਇਹ ਵੀ ਆਪਣਾ ਮਤਲਬ ਦੋ ਲੱਖ ਤੋਂ ਪਲੱਸ ਪੈਸੇ ਲੱਗੇ ਹੋਏ ਨੇ ਜੀ ਇਹਦੇ।
ਹੂੰ
ਇਹ ਇਹ ਵੀ ਦੇ ਦਾਂਗੇ ਆਪਾਂ ਡੇਢ ਲੱਖ ਦੀ ਹੋਈ ਦੇ ਦਾਂਗੇ ਜੀ।
ਡੇਢ ਲੱਖ ਦੀ ਮੌਕੇ ਤੇ ਵਾਲੇ ਕਰ ਦਿਓਗੇ?
ਮਾਨਤਾਨ ਹੋ ਜਾਊਗਾ ਜੀ। ਹਾਂਜੀ ਹਾਂਜੀ
ਤੇ ਗੱਡੀ ਦੀ ਡਿਟੇਲ ਤੁਹਾਨੂੰ ਦੱਸਦੀ ਆ ਗੱਡੀ, ਹੁਣ ਤੁਹਾਨੂੰ ਦਿਖਾ ਦਿਆਂ। ਵੀ ਆਈ ਪੀ ਨੰਬਰ ਆ ਬਾਈ ਗੱਡੀ ਦਾ।
ਹਾਂਜੀ।
ਤੇ ਘੁੰਮ ਕੇ ਗੱਡੀ ਤੁਹਾਨੂੰ ਦਿਖਾ ਦਿੰਦਾ ਮੈਂ। ਟਾਇਰ ਗੱਡੀ ਦੇ ਵਧੀਆ ਪਏ ਆ, ਉਹ ਲਾਏ ਚੜੇ ਹੋਏ ਨੇ ਗੱਡੀ ਦੇ, ਦੇਖ ਸਕਦੇ ਹੋ। ਏਸੀ ਹੀਟਰ ਓਕੇ ਆ ਬਾਈ?
ਚੱਲਦਾ ਚੱਲਦਾ ਸਾਰਾ ਕੁਝ।
ਤੇ ਆਹ ਦੇਖ ਸਕਦੇ ਹੋ ਟਾਇਰ ਬਾਈ, ਟਾਇਰ ਦਿਖਾ ਦਿੰਦੇ ਆ। ਤੇ ਕੋਈ ਝਰੀਟ ਨਹੀਂ ਗੱਡੀ ਦੇ ਉੱਪਰ। ਵਿੱਚੋਂ ਇੰਟੀਰੀਅਰ ਦਿਖਾ ਦਿੰਦੇ ਆ, ਸਨਰੂਫ ਲੱਗਿਆ ਹੋਇਆ ਗੱਡੀ ਦੇ, ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ ਜੀ। ਏਸੀ ਹੀਟਰ ਓਕੇ ਆ ਗੱਡੀ ਦਾ, ਇੰਜਨ ਗੇਅਰ ਬਿਲਕੁਲ ਓਕੇ ਮਿਲੂਗਾ। ਆ ਕੇ ਚਲਾ ਸਕਦੇ ਹੋ, ਆਪਣੇ ਰਿਸ਼ਤੇਦਾਰਾਂ ਨੂੰ ਲੈ ਆਇਓ, ਯਾਰਾਂ ਦੋਸਤਾਂ ਨੂੰ ਲੈ ਆਇਓ, ਟਰਾਈ ਮਾਰ ਲਿਓ ਗੱਡੀ ਦੀ ਬਾਈ। ਜੇ ਗੱਡੀ 'ਚ ਕਮੀ ਹੋਈ ਤਾਂ ਗੱਡੀ ਛੱਡ ਜਿਓ, ਗੱਡੀ 'ਚ ਕੋਈ ਕਮੀ ਨਹੀਂ ਮਿਲੂ, ਆ ਕੇ ਟਰਾਈ ਮਾਰ ਲਿਓ ਬਾਈ। ਕਹਿਣ ਤੋਂ ਪਹਿਲਾਂ ਇੱਕ ਵਾਰ ਦੇਖ ਲਿਓ ਆ ਕੇ ਗੱਡੀ ਬਜਟ ਦੇ ਵਿੱਚ ਆ, ਜੇ ਕਿਸੇ ਭਰਾ ਨੇ ਘਰੇ ਰੱਖਣ ਵਾਸਤੇ ਲੈਣੀ ਆ, ਬਹੁਤ ਵਧੀਆ ਕਾਰ ਆ ਗਈ ਜੀ। ਤੇ ਬੈਕ ਸਾਈਡ ਦਿਖਾ ਦਿੰਦੇ ਇੱਕ ਵਾਰੀ ਤੁਹਾਨੂੰ ਇਹਦੀ, ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ ਬਾਈ। ਇੱਕ ਇੱਕ ਚੀਜ਼ ਦਿਖਾ ਦਿੰਦੇ ਆ, ਪਿੱਲਰ ਦਿਖਾ ਦਿੰਦੇ ਆ ਤੁਹਾਨੂੰ, ਕੋਈ ਚੀਜ਼ ਨਹੀਂ ਛੱਡੀ। ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਐਦਾਂ ਹੀ ਆਪਾਂ ਵੀਡੀਓ ਪਾਉਂਦੇ ਰਹਿਣੇ ਆ। ਤੇ ਦੇਖ ਸਕਦੇ ਹੋ ਵਿੱਚੋਂ ਤਿਆਰ ਤੁਰ ਹੋਈ ਵੀ ਆ ਗੱਡੀ, ਜਾਣੀ ਰੁਪਈਏ ਵਧੀਆ ਲੱਗੇ ਹੋਏ ਨੇ ਕਾਰ ਤੇ। ਤੇ
ਇੱਕ ਆ ਸੱਜਣੋ ਬਾਈ ਰੇਹੜੀਆਂ ਬਣਾਉਂਦਾ ਗਾ, ਖੋਖਰ ਪਿੰਡ ਆ ਬਾਈ ਦਾ, ਅਤੇ ਬਾਈ ਮੋਟਰਸਾਈਕਲ ਵਾਲੀਆਂ ਰੇਹੜੀਆਂ ਬਣਾਉਂਦਾ। ਸੱਜਣੋ, ਜਿਵੇਂ ਆਪਾਂ ਸ਼ਹਿਰੋਂ ਖਲ ਲਿਆਉਣੀ ਆ, ਰੇਹ ਦੀਆਂ ਬੋਰੀਆਂ ਲਿਆਉਣੀਆਂ ਨੇ, ਕੋਈ ਖੰਡ ਲਿਆਉਣੀ ਆ, ਕੋਈ ਖੇਤੋਂ ਕੱਖ ਕੰਡਾ ਢੋਣ ਵਾਸਤੇ ਤੁਸੀਂ ਰੇਹੜੀ ਬਣਵਾਉਣੀ ਆ, ਤਾਂ ਉੱਪਰ ਦਿੱਤੇ ਗਏ ਨੰਬਰਾਂ 'ਤੇ ਕੰਟੈਕਟ ਕਰਕੇ ਬਾਈ ਨੂੰ ਤੁਸੀਂ ਸਾਈ 'ਤੇ ਵੀ ਰੇਹੜੀ ਬਣਵਾ ਸਕਦੇ ਹੋ, ਬਣੀਆਂ ਬਣਾਈਆਂ ਵੀ ਲੈ ਸਕਦੇ ਹੋ। ਜੇਕਰ ਸੱਜਣੋ ਬਾਈ ਦਾ ਕੰਮ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਮਾਰ ਦਿਓ। ਜੇ ਕਿਸੇ ਭਰਾ ਨੇ ਪਰਚੇਜ ਕਰਨੀ ਆ ਰੇਹੜੀ ਬਾਈ ਤੋਂ ਬਣਵਾਉਣੀ ਆ ਤਾਂ ਕੰਟੈਕਟ ਕਰ ਲਿਓ, ਜਾਣਕਾਰੀ ਲੈ ਲਿਓ। ਲੈ ਵੀ ਮਿੱਤਰੋ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਹਾਂ ਐਂਡ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਮੇਰਾ ਭਰਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ, thank you.